ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਕੈਨੇਡਾ ਸਰਕਾਰ ਨੇ ਮਨੁੱਖੀ ਐਵੀਅਨ ਇਨਫਲੂਐਂਜ਼ਾ ਵੈਕਸੀਨ ਦੀਆਂ ਪੰਜ ਲੱਖ ਖੁਰਾਕਾਂ ਖਰੀਦੀਆਂ। ਸੰਕਰਮਿਤ ਜਾਨਵਰਾਂ ਤੋਂ ਜੋਖਮ ਵਾਲਿਆਂ ਦੀ ਰੱਖਿਆ ਕਰਨ ਦੇ ਲਈ ਮੰਗਵਾਈਆਂ ਗਈਆਂ ਖੁਰਾਕਾਂ। ਟੋਰਾਂਟੋ ਤੋਂ ਕਿਊਬਿਕ ਸਿਟੀ ਦੇ ਵਿਚਕਾਰ ਡਾਲਰ ਤਿੰਨ ਪੁਆਇੰਟ ਨੌਂ ਬਿਲੀਅਨ ਦੀ ਹਾਈ ਸਪੀਡ ਚੱਲੇਗੀ ਰੇਲ। ਨਵੇਂ ਰੇਲ ਨੈਟਵਰਕ ਦੇ ਵਿੱਚ ਇੱਕ ਹਜ਼ਾਰ ਕਿਲੋਮੀਟਰ ਦੇ ਟਰੈਕ ਤੇ ਬਿਜਲੀ ਦੀਆਂ ਰੇਲਾਂ ਚੱਲਣਗੀਆਂ। ਗਰੰਟੀਸ਼ੁਦਾ ਬੇਸਿਕ ਇਨਕਮ ਚਾਲੀ ਫੀਸਦੀ ਗਰੀਬੀ ਦਰ ਘਟਾਏਗੀ ਫੈਡਰਲ ਸਰਕਾਰ, ਪ੍ਰੋਗਰਾਮ ਤੇ ਕਰ ਸਕਦੀ ਹੈ ਵਿਚਾਰ। ਜਿੱਥੇ ਖਬਰਾਂ ਵਿਸਥਾਰ ਦੇ ਨਾਲ, ਫੈਡਰਲ ਸਰਕਾਰ ਦੇ ਪਾਰਲੀਮੈਂਟਰੀ ਬਜਟ ਅਫਸਰ ਜਿਹੜੇ ਨੇ, ਉਹਨਾਂ ਦੇ ਅਨੁਸਾਰ ਫੈਡਰਲ ਸਰਕਾਰ ਦਾ ਜਿਹੜਾ ਗਰੰਟੀਸ਼ੁਦਾ ਬੇਸਿਕ ਇਨਕਮ ਪ੍ਰੋਗਰਾਮ ਹੈ, ਮੁਲਕ ਦੇ ਵਿੱਚ ਗਰੀਬੀ ਦੀ ਦਰ ਨੂੰ ਚਾਲੀ ਫੀਸਦ ਤੱਕ ਘਟਾ ਸਕਦਾ ਹੈ। ਇੱਕ ਤਾਜ਼ਾ ਰਿਪੋਰਟ ਦੇ ਵਿੱਚ ਪਾਰਲੀਮੈਂਟਰੀ ਬਜਟ ਅਫਸਰ ਦੇ ਅਨੁਸਾਰ ਇਸ ਪ੍ਰੋਗਰਾਮ ਦੇ ਤਹਿਤ ਘੱਟ ਆਮਦਨ ਵਾਲੇ ਜਿਹੜੇ ਗਰੁੱਪ ਨੇ, ਫੈਮਿਲੀਜ਼, ਅਜਿਹੇ ਪ੍ਰੋਗਰਾਮ ਤਹਿਤ ਔਸਤਨ ਇਕਾਹਠ ਸੌ ਡਾਲਰ ਹਰ ਸਾਲ ਜਿਹੜੇ ਉਹ ਡਿਸਪੋਜ਼ੇਬਲ ਇਨਕਮ ਪ੍ਰਾਪਤ ਕਰ ਸਕਣਗੇ। ਜੇਕਰ ਸਰਕਾਰ ਦੇ ਵੱਲੋਂ ਇਹ ਪ੍ਰੋਗਰਾਮ ਜਿਹੜੇ ਨੇ ਉਹ ਲਾਗੂ ਕੀਤਾ ਜਾਂਦਾ ਤਾਂ ਇਸ ਦੇ ਨਾਲ ਟੈਕਸ ਪ੍ਰਣਾਲੀ ਦੇ ਵਿੱਚ ਤਬਦੀਲੀ ਹੋਵੇਗੀ ਅਤੇ ਜ਼ਿਆਦਾ ਆਮਦਨ ਵਾਲਿਆਂ ਦੀ ਆਮਦਨ ਦਾ ਪੱਧਰ ਘਟਦਾ ਦੇਖਿਆ ਜਾਏਗਾ। ਰਿਪੋਰਟ ਦੇ ਅਨੁਸਾਰ ਫੈਡਰਲ ਸਰਕਾਰ ਦੇ ਵੱਲੋਂ ਮੁੱਢਲੀ ਇਨਕਮ ਪ੍ਰੋਗਰਾਮ ਸ਼ੁਰੂ ਕਰਨ ਤੇ ਇੱਕ ਸੌ ਸੱਤ ਬਿਲੀਅਨ ਡਾਲਰ ਦੀ ਜਿਹੜੀ ਹੈ ਉਹ ਲਾਗਤ ਆਵੇਗੀ। ਪਾਰਲੀਮੈਂਟਰੀ ਬਜਟ ਅਫਸਰ ਨੇ ਇਹ ਮੰਨਿਆ ਹੈ ਕਿ ਜੇਕਰ ਸਰਕਾਰ ਮੁੱਢਲੀ ਇਨਕਮ ਪ੍ਰੋਗਰਾਮ ਨੂੰ ਲਾਗੂ ਕਰਦੀ ਹੈ ਤਾਂ ਹੋਰ ਸੋਸ਼ਲ ਸਰਵਿਸਿਜ਼ ਦੇ ਵਿੱਚ ਵੀ ਕਟੌਤੀ ਜਿਹੜੀ ਹੈ ਉਹ ਕੀਤੀ ਜਾਏਗੀ, ਜਿਸ ਦੇ ਨਤੀਜੇ ਵੱਲੋਂ ਫੈਡਰਲ ਸਰਕਾਰ ਨੂੰ ਤਿੰਨ ਪੁਆਇੰਟ ਛੇ ਬਿਲੀਅਨ ਅਤੇ ਪੰਜ ਬਿਲੀਅਨ ਡਾਲਰ ਦੀ ਲਾਗਤ ਬੇਸਿਕ ਇਨਕਮ ਜਿਹੜੀ ਹੈ ਉਸ ਦੇ ਇੰਪਲੀਮੈਂਟ ਦੇ ਉੱਤੇ ਨੈਟ ਲਾਗਤ ਆਵੇਗੀ। ਇਹ ਉਸ ਤੇ ਵੀ ਨਿਰਭਰ ਕਰੇਗਾ ਕਿ ਸਰਕਾਰ ਫੈਮਿਲੀ ਨੂੰ ਕਿਸ ਤਰ੍ਹਾਂ ਡਿਫਾਈਨ ਕਰੇਗੀ। ਪੀਬੀਓ ਦਾ ਵਿਸ਼ਲੇਸ਼ਣ ਜਿਹੜਾ ਉਹ ਓਨਟਾਰੀਓ ਦੇ ਦੋ ਹਜ਼ਾਰ ਸਤਾਰਾਂ ਦੇ ਬੇਸਿਕ ਇਨਕਮ ਪਾਇਲਟ ਪ੍ਰੋਜੈਕਟ ਦੇ ਉੱਤੇ ਆਧਾਰਿਤ ਹੈ। ਇਸ ਦੀ ਸ਼ੁਰੂਆਤ ਦੇ ਵਜੋਂ ਡਿਵੈਲਪਿੰਗ ਫੈਮਿਲੀ ਦੀ ਵਰਤੋਂ ਕੀਤੀ ਹੈ। ਕੋਈ ਵੀ ਇਕਾਈ ਜਿਸ ਦੇ ਵਿੱਚ ਇੱਕ ਵਿਅਕਤੀ ਉਸ ਦਾ ਕਾਮਨ ਲਾਅ ਸਾਥੀ ਦੇ ਨਾਲ ਹੀ ਉਹਨਾਂ ਦੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਸ਼ਾਮਿਲ ਹੁੰਦੇ ਨੇ। ਪੀਬੀਓ ਦਾ ਕਹਿਣਾ ਹੈ ਕਿ ਇਹ ਪਰਿਭਾਸ਼ਾ ਦੇ ਵਿੱਚ ਕਮੀਆਂ ਹਨ, ਕਿਉਂਕਿ ਇਹ ਇੱਕ ਰਿਹਾਇਸ਼ ਦੇ ਵਿੱਚ ਕਈ ਨਿਊਕਲੀਅਰ ਜਿਹੜੇ ਨੇ ਉਹ ਫੈਮਿਲੀਜ਼ ਰਹਿ ਸਕਦੇ ਨੇ, ਜਿਸ ਵਿੱਚ ਪੁਰਾਣੀ ਪੀੜ੍ਹੀ ਅਤੇ ਅਡਲਟ ਬੱਚੇ ਜਿਹੜੇ ਨੇ ਉਹ ਸ਼ਾਮਿਲ ਰਹਿ ਸਕਦੇ ਨੇ। ਬੁੱਧਵਾਰ ਦੋ ਹਜ਼ਾਰ ਇੱਕੀ ਤੋਂ ਇੱਕ ਸਰਵੇ ਨੂੰ ਵੀ ਇਹ ਰਿਪੋਰਟ ਅਪਡੇਟ ਕਰਦੀ ਹੈ, ਜਿਸ ਦੇ ਵਿੱਚ ਇੱਕ ਇਕਨੋਮਿਕ ਫੈਮਿਲੀ ਦੇ ਲਈ ਵਿਸ਼ਲੇਸ਼ਣ ਹੈ। ਇਹ ਪ੍ਰੋਗਰਾਮ ਕੈਨੇਡੀਅਨਜ਼ ਨੂੰ ਘੱਟ ਟੈਕਸ ਵਾਲੇ ਪਾਸੇ ਲਿਜਾ ਸਕਦਾ ਹੈ ਤੇ ਗਰੰਟੀ ਸ਼ੁਦਾ ਆਮਦਨ ਕੈਨੇਡਾ ਦੇ ਵਿੱਚ ਗਰੀਬੀ ਦਰ ਨੂੰ ਲਗਭਗ ਅੱਧਾ ਘਟਾ ਦੇਵੇਗੀ। ਉਹਨਾਂ ਕਿਹਾ ਹੈ ਕਿ ਇਹ ਪ੍ਰਭਾਵ ਘਟਾਏਗੀ ਕਿ ਘੱਟ ਆਮਦਨ ਵਾਲੇ ਕੈਨੇਡੀਅਨਸ ਦੀਆਂ ਤਨਖਾਹਾਂ ਅਤੇ ਵੱਧ ਰਹੀ ਕਾਸਟ ਆਫ ਲਿਵਿੰਗ ਦੇ ਵਿੱਚ ਤਾਲਮੇਲ ਜਿਹੜਾ ਹੈ ਉਹ ਨਹੀਂ ਹੈ।
ਪਾਰਲੀਮੈਂਟ ਬਜਟ ਆਫਿਸ ਦਾ ਕਹਿਣਾ ਹੈ ਕਿ ਗਰੀਬੀ ਦਰ ਦੇ ਵਿੱਚ ਕਮੀ ਪ੍ਰੋਵਿੰਸ਼ੀਅਲ ਤੌਰ ਦੇ ਉੱਤੇ ਵੱਖ-ਵੱਖ ਹੁੰਦੀ ਹੈ। ਇਕਨੋਮਿਕ ਫੈਮਿਲੀ ਦੇ ਤਹਿਤ ਮੈਨੀਟੋਬਾ ਦੇ ਵਿੱਚ ਦੋ ਹਜ਼ਾਰ ਪੱਚੀ ਦੌਰਾਨ ਗਰੀਬੀ ਦਰ ਜਿਹੜੀ ਹੈ ਉਹ ਤਰਵੰਜਾ ਫੀਸਦੀ ਘਟੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਛੱਬੀ ਪੁਆਇੰਟ ਦੋ ਫੀਸਦੀ ਦੀ ਛੋਟੀ ਕਮੀ ਜਿਹੜੀ ਹੈ ਉਹ ਸਾਹਮਣੇ ਆਈ ਹੈ। ਕੈਨੇਡਾ ਦੇ ਵਿੱਚ ਇੱਕ ਬੁਨਿਆਦੀ ਰਾਸ਼ਟਰੀ ਆਮਦਨ ਜਿਹੜੀ ਹੈ ਉਹ ਸਥਾਪਿਤ ਕਰਨ ਦੇ ਯਤਨਾਂ ਨੂੰ ਮਿਲੀ ਜੁਲੀ ਸਫਲਤਾ ਮਿਲੀ ਹੈ। ਪਿਛਲੇ ਸਾਲ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਦੇ ਵਿੱਚ ਸ਼ੁਰੂ ਕੀਤੇ ਗਏ ਬਜ਼ੁਰਗਾਂ ਦੇ ਲਈ ਇੱਕ ਬੁਨਿਆਦੀ ਆਮਦਨ ਪਾਇਲਟ ਦੇ ਵਿੱਚ ਸਿਰਫ ਇੱਕ ਸੌ ਦਸ ਲੋਕਾਂ ਨੇ ਰਜਿਸਟਰਡ ਕੀਤਾ ਹੈ, ਜੋ ਕਿ ਯੋਗ ਲੋਕਾਂ ਦੇ ਵਿੱਚੋਂ ਇੱਕ ਤਿਹਾਈ ਤੋਂ ਵੀ ਘੱਟ ਜਿਹੜੇ ਨੇ ਹੈਗੇ ਆ। ਫੈਡਰਲ ਤੌਰ ਦੇ ਉੱਤੇ ਐਨਡੀਪੀ ਨੇ ਇੱਕ ਪ੍ਰਾਈਵੇਟ ਮੈਂਬਰ ਬਿੱਲ ਜਿਹੜੇ ਉਸ ਦੇ ਨਾਲ ਇੱਕ ਗਰੰਟੀ ਸ਼ੁਦਾ ਰਹਿਣ ਯੋਗ ਬੁਨਿਆਦੀ ਆਮਦਨ ਦੇ ਲਈ ਵੀ ਜ਼ੋਰ ਦਿੱਤਾ ਹੈ, ਜੋ ਪਿਛਲੀ ਫਾਲ ਦੇ ਵਿੱਚ ਹਾਊਸ ਆਫ ਕਾਮਨਸ ਦੇ ਵਿੱਚੋਂ ਪਾਸ ਹੋਣ ਦੇ ਵਿੱਚ ਸਫਲ ਰਿਹਾ। ਸੈਨੇਟ ਵਿੱਚ ਵੀ ਅਜਿਹਾ ਹੀ ਇੱਕ ਬਿੱਲ ਅਜੇ ਵੀ ਲਟਕਿਆ ਹੋਇਆ ਹੈ। ਲਿਬਰਲ ਪਾਰਟੀ ਲੀਡਰਸ਼ਿਪ ਉਮੀਦਵਾਰ ਕਰੀਨਾ ਗੋਲਡ ਨੇ ਪਿਛਲੇ ਹਫ਼ਤੇ ਵਾਅਦਾ ਕੀਤਾ ਸੀ ਕਿ ਜੇਕਰ ਉਹ ਲੀਡਰਸ਼ਿਪ ਰੇਸ ਜਿੱਤਦੀ ਹੈ ਤਾਂ ਉਹ ਇੱਕ ਸਾਲ ਦੇ ਅੰਦਰ ਇੱਕ ਬੁਨਿਆਦੀ ਨਿੱਜੀ ਆਮਦਨ ਸਥਾਪਿਤ ਕਰਨ ਦੀ ਪ੍ਰਕਿਰਿਆ ਸ਼ੁਰੂ ਕਰੇਗੀ। ਕੈਨੇਡਾ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਕੋਵਿਡ ਪਾਬੰਦੀਆਂ ਦੇ ਖਿਲਾਫ ਹੋਏ ਵਿਰੋਧ ਪ੍ਰਦਰਸ਼ਨਾਂ ਦੇ ਪ੍ਰਬੰਧਕ ਵਿੱਚੋਂ ਇੱਕ ਪੈਟ ਕਿੰਗ ਨੂੰ ਅੱਜ ਆਟਵਾ ਦੀ ਅਦਾਲਤ ਨੇ ਤਿੰਨ ਮਹੀਨਿਆਂ ਦੀ ਹਾਊਸ ਅਰੈਸਟ ਦੀ ਸਜ਼ਾ ਸੁਣਾਈ ਹੈ। ਇਸ ਸਜ਼ਾ ਦੇ ਵਿੱਚ ਫੂਡ ਬੈਂਕ ਅਤੇ ਪੁਰਸ਼ਾਂ ਦੀ ਸ਼ੈਲਟਰ ਦੇ ਉੱਤੇ ਸੌ ਘੰਟੇ ਦੀ ਕਮਿਊਨਿਟੀ ਸੇਵਾ ਵੀ ਜਿਹੜੀ ਹੈ ਉਹ ਸ਼ਾਮਿਲ ਹੈ। ਦੱਸ ਦਈਏ ਕਿ ਕੋਵਿਡ ਪਾਬੰਦੀਆਂ ਦੇ ਖਿਲਾਫ ਵਿਰੋਧ ਪ੍ਰਦਰਸ਼ਨਾਂ ਦੇ ਕਾਰਨ ਰਾਜਧਾਨੀ ਦੀਆਂ ਸੜਕਾਂ ਜਾਮ ਹੋ ਗਈਆਂ ਸਨ ਅਤੇ ਸਰਕਾਰ ਨੂੰ ਐਮਰਜੈਂਸੀ ਲਾ ਕੇ ਪ੍ਰਦਰਸ਼ਨ ਬੰਦ ਕਰਾਉਣੇ ਪਏ ਸਨ। ਅਦਾਲਤ ਨੇ ਨਵੰਬਰ ਦੇ ਵਿੱਚ ਪੈਟ ਕਿੰਗ ਨੂੰ ਪੰਜ ਮਾਮਲਿਆਂ ਦੇ ਵਿੱਚ ਦੋਸ਼ੀ ਪਾਇਆ ਸੀ। ਕਰਾਊਨ ਦੇ ਵੱਲੋਂ ਉਸ ਨੂੰ ਵੱਧ ਤੋਂ ਵੱਧ ਦਸ ਸਾਲ ਦੀ ਸਜ਼ਾ ਦੇਣ ਦੀ ਮੰਗ ਜਿਹੜੀ ਹੈ ਉਹ ਕੀਤੀ ਗਈ ਸੀ। ਦੱਸ ਦਈਏ ਕਿ ਫਰੀਡਮ ਕਨਵੋਏ ਨਾਮ ਦੇ ਬੈਨਰ ਹੇਠ ਵਿਰੋਧ ਪ੍ਰਦਰਸ਼ਨਾਂ ਦੇ ਵਿੱਚ ਸੈਂਕੜੇ ਟਰੱਕ ਅਤੇ ਹਜ਼ਾਰਾਂ ਲੋਕਾਂ ਨੇ ਕਰੀਬ ਤਿੰਨ ਹਫ਼ਤਿਆਂ ਤੱਕ ਡਾਊਨਟਾਊਨ ਆਟਵਾ ਨੂੰ ਬੰਦ ਕਰ ਦਿੱਤਾ ਹੈ। ਇਹ ਵਿਰੋਧ ਪ੍ਰਦਰਸ਼ਨ ਓਨਟਾਰੀਓ ਦੇ ਵਿੰਡਸਰ ਦੇ ਵਿੱਚ ਅੰਬੈਸਡਰ ਬ੍ਰਿਜ ਅਤੇ ਅਲਬਰਟਾ ਦੇ ਕਾਊਟਸ ਦੇ ਵਿੱਚ ਕੈਨੇਡਾ ਅਮਰੀਕਾ ਦੇ ਸਰਹੱਦੀ ਲਾਂਘਿਆਂ ਤੱਕ ਫੈਲ ਗਿਆ ਸੀ ਅਤੇ ਚੌਦਾਂ ਫਰਵਰੀ ਦੋ ਹਜ਼ਾਰ ਬਾਈ ਨੂੰ ਟਰੂਡੋ ਸਰਕਾਰ ਨੇ ਵਿਰੋਧ ਪ੍ਰਦਰਸ਼ਨ ਨੂੰ ਖਤਮ ਕਰਨ ਦੇ ਲਈ ਪਹਿਲੀ ਵਾਰ ਐਮਰਜੈਂਸੀ ਐਕਟ ਦੀ ਵਰਤੋਂ ਕੀਤੀ ਸੀ। ਕਿੰਗ ਨੇ ਆਪਣੀ ਸਜ਼ਾ ਤੋਂ ਬਾਅਦ ਕੋਈ ਟਿੱਪਣੀ ਨਹੀਂ ਕੀਤੀ, ਕਿਉਂਕਿ ਝੂਠੀ ਗਵਾਹੀ ਅਤੇ ਨਿਆਂ ਦੇ ਵਿੱਚ ਰੁਕਾਵਟ ਪਾਉਣ ਦੇ ਦੋਸ਼ਾਂ ਦੇ ਲਈ ਜ਼ਮਾਨਤ ਦੀਆਂ ਸ਼ਰਤਾਂ ਸਨ। ਉਸ ਦੀ ਵਕੀਲ ਨਤਾਸ਼ਾ ਕੈਲਵਿਨਹੋ ਨੇ ਸਜ਼ਾ ਨੂੰ ਬਹੁਤ ਹੀ ਬੈਲੈਂਸ ਕਿਹਾ। ਵਕੀਲ ਕੈਲਵਿਨਹੋ ਨੇ ਕਿਹਾ ਕਿ ਜੇਕਰ ਕਿੰਗ ਨੂੰ ਦਸ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ, ਜੋ ਕਿ ਕਰਾਊਨ ਮੰਗ ਕਰ ਰਿਹਾ ਹੈ, ਤਾਂ ਉਹ ਅਸਲ ਦੇ ਵਿੱਚ ਉਸ ਨੂੰ ਇੱਕ ਰਾਜਨੀਤਿਕ ਕੈਦ ਬਣਾਉਣ ਵਾਂਗ ਹੁੰਦਾ ਹੈ। ਉਹ ਕਿੰਗ ਨੂੰ ਫਰੀਡਮ ਕਨਵੋਏ ਕਾਫਲੇ ਦੇ ਵਿੱਚ ਹਰੇਕ ਵਿਅਕਤੀ ਦੁਆਰਾ ਕੀਤੇ ਗਏ ਹਰ ਕੰਮ ਦੇ ਕੁੱਲ ਜੋੜ ਦੇ ਲਈ ਸਜ਼ਾ ਸੁਣਾ ਰਹੇ ਹੁੰਦੇ ਨੇ। ਕਿੰਗ ਨੂੰ ਨਵੰਬਰ ਦੇ ਵਿੱਚ ਨੌਂ ਵਿੱਚੋਂ ਪੰਜ ਦੋਸ਼ਾਂ ਦੇ ਵਿੱਚ ਦੋਸ਼ੀ ਪਾਇਆ ਗਿਆ ਸੀ, ਜਿਸ ਦੇ ਵਿੱਚ ਸ਼ਰਾਰਤ ਅਤੇ ਅਦਾਲਤ ਦੇ ਹੁਕਮ ਦੀ ਉਲੰਘਣਾ ਸ਼ਾਮਿਲ ਸੀ। ਦੋ ਹਜ਼ਾਰ ਬਾਈ ਦੇ ਵਿਰੋਧ ਪ੍ਰਦਰਸ਼ਨ ਦੇ ਵਿੱਚ ਉਸ ਦੀ ਭੂਮਿਕਾ ਲਈ, ਜਿਸ ਨੇ ਡਾਊਨਟਾਊਨ ਆਟਵਾ ਨੂੰ ਤਿੰਨ ਹਫ਼ਤਿਆਂ ਦੇ ਲਈ ਆਪਣੇ ਕਬਜ਼ੇ ਵਿੱਚ ਲੈ ਲਿਆ ਸੀ। ਜਸਟਿਸ ਚਾਰਲਸ ਹੈਕਲੈਂਡ ਨੇ ਕਿਹਾ ਹੈ ਕਿ ਕਿੰਗ ਨੂੰ ਆਪਣੇ ਘਰ ਦੀ ਨਜ਼ਰਬੰਦੀ ਦੌਰਾਨ ਆਪਣੇ ਨਿਵਾਸ ਸਥਾਨ ਦੇ ਉੱਤੇ ਰਹਿਣਾ ਚਾਹੀਦਾ ਹੈ, ਅਦਾਲਤੀ ਮੁਲਾਕਾਤਾਂ ਅਤੇ ਕਮਿਊਨਿਟੀ ਸੇਵਾ ਦੇ ਵਿੱਚ ਬਿਤਾਏ ਸਮੇਂ ਨੂੰ ਛੱਡ ਕੇ, ਅਤੇ ਸੋਮਵਾਰ ਦੁਪਹਿਰ ਨੂੰ ਤਿੰਨ ਦਿਨ ਜੀਵਨ ਦੇ ਲਈ ਜ਼ਰੂਰੀ ਚੀਜ਼ਾਂ ਪ੍ਰਾਪਤ ਕਰਨ ਦੇ ਲਈ। ਹੈਕਲੈਂਡ ਨੇ ਕਿਹਾ, ਕਿੰਗ ਨੂੰ ਕਿਹਾ, ਇਹ ਵੀ ਕਿਹਾ ਕਿ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਤੋਂ ਇਲਾਵਾ ਆਟਵਾ ਵਾਪਸ ਨਹੀਂ ਆਉਣਾ ਚਾਹੀਦਾ ਤੇ ਤਮਾਰਾ ਲਿਚ ਅਤੇ ਕ੍ਰਿਸ ਬਾਰਬਰ ਸਮੇਤ ਛੇ ਹੋਰ ਕਾਫਲੇ ਦੇ ਨੇਤਾਵਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਕਰਾਊਨ ਵਕੀਲ ਮੋਇਜ਼ ਕਰੀਮਜ਼ੀ ਨੇ ਸ਼ਰਾਰਤ ਲਈ ਵੱਧ ਤੋਂ ਵੱਧ ਸਜ਼ਾ ਦਸ ਸਾਲ ਦੀ ਮੰਗ ਕੀਤੀ, ਦਲੀਲ ਦਿੱਤੀ ਕਿ ਇਹ ਸ਼ਰਾਰਤ ਦਾ ਸਭ ਤੋਂ ਬੁਰਾ ਮਾਮਲਾ ਸੀ। ਹੈਕਲੈਂਡ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਕਾਫਲੇ ਦਾ ਵਿਰੋਧ ਪ੍ਰਦਰਸ਼ਨ ਆਸਾਨੀ ਦੇ ਨਾਲ ਵਿਆਪਕ ਹਿੰਸਾ ਅਤੇ ਜਾਇਦਾਦ ਦੇ ਨੁਕਸਾਨ ਦੇ ਵਿੱਚ ਬਦਲ ਸਕਦਾ ਸੀ ਅਤੇ ਕਿੰਗ ਨੂੰ ਸੋਸ਼ਲ ਮੀਡੀਆ ਤੇ ਪ੍ਰਦਰਸ਼ਨਕਾਰੀਆਂ ਨੂੰ ਸ਼ਾਂਤ ਰਹਿਣ ਲਈ ਵਾਰ-ਵਾਰ ਕੀਤੇ ਗਏ ਸੱਦੇ ਕਾਰਨ ਇੱਕ ਹਾਂ ਪੱਖੀ ਪ੍ਰਭਾਵ ਦੱਸਿਆ। ਜੱਜ ਨੇ ਕਿਹਾ ਕਿ ਕਿੰਗ ਦੀ ਸਜ਼ਾ ਆਟਵਾ, ਵਿੰਡਸਰ, ਓਨਟਾਰੀਓ ਅਤੇ ਕੋਟਸ ਅਲਬਰਟਾ ਦੇ ਵਿੱਚ ਹੋਰ ਕਾਫਲੇ ਦੇ ਵਿਰੁੱਧ ਪ੍ਰਦਰਸ਼ਨ ਭਾਗੀਦਾਰਾਂ ਦੁਆਰਾ ਪ੍ਰਾਪਤ ਕੀਤੀਆਂ ਗਈਆਂ ਜਿਹੜੀਆਂ ਮਿਸਚੀਫ ਸਜ਼ਾਵਾਂ ਦੇ ਅਨੁਸਾਰ ਹੋਣੀ ਚਾਹੀਦੀ ਹੈ। ਉਹਨਾਂ ਵਿੱਚੋਂ ਜ਼ਿਆਦਾਤਰ ਸਜ਼ਾਵਾਂ ਤਿੰਨ ਤੋਂ ਛੇ ਮਹੀਨਿਆਂ ਤੱਕ ਦੀਆਂ ਸਨ। ਹੈਕਲੈਂਡ ਨੇ ਕਿਹਾ ਕਿ ਕਿੰਗ ਨੇ ਵਿਰੋਧ ਪ੍ਰਦਰਸ਼ਨ ਦੇ ਵਿੱਚ ਇੱਕ ਲੀਡਰਸ਼ਿਪ ਹਸਤੀ ਹੋਣ ਕਾਰਨ ਵਾਧੂ ਜ਼ਿੰਮੇਵਾਰੀ ਨਿਭਾਈ, ਪਰ ਲੰਬੀ ਸਜ਼ਾ ਦੀ ਵਾਰੰਟੀ ਦੇਣ ਦੇ ਲਈ ਕਾਫੀ ਨਹੀਂ ਸੀ। ਕਿੰਗ ਨੇ ਸਜ਼ਾ ਤੋਂ ਪਹਿਲਾਂ ਦੀ ਸੁਣਵਾਈ ਦੌਰਾਨ ਵਿਰੋਧ ਪ੍ਰਦਰਸ਼ਨ ਦੇ ਵਿੱਚ ਆਪਣੀ ਭੂਮਿਕਾ ਤੇ ਆਟਵਾ ਦੇ ਨਿਵਾਸੀਆਂ ਤੇ ਇਸ ਦੇ ਪ੍ਰਭਾਵ ਲਈ ਮਾਫੀ ਮੰਗੀ, ਜਿਸ ਨੂੰ ਹੈਕਲੈਂਡ ਨੇ ਭਾਵਨਾਤਮਕ ਅਤੇ ਇਮਾਨਦਾਰ ਦੱਸਿਆ। ਵਕੀਲ ਜਿਹੜੇ ਕੈਲਵਿਨੋ ਨੇ, ਉਹਨਾਂ ਨੇ ਕਿਹਾ ਕਿ ਕਿੰਗ ਐਲਬਰਟਾ ਦੇ ਵਿੱਚ ਘਰ ਵਾਪਸ ਆਪਣੇ ਘਰ ਦੇ ਵਿੱਚ ਨਜ਼ਰਬੰਦੀ ਦੀ ਸੇਵਾ ਕਰਨ ਦੀ ਯੋਜਨਾ ਬਣਾ ਰਿਹਾ ਹੈ। ਕੈਨੇਡਾ ਦੀ ਪਬਲਿਕ ਹੈਲਥ ਏਜੰਸੀ ਨੇ ਇੱਕ ਰਿਲੀਜ਼ ਦੇ ਵਿੱਚ ਕਿਹਾ ਹੈ ਕਿ ਉਹਨਾਂ ਨੇ ਏਵੀਅਨ ਫਲੂ ਦੇ ਵਿਰੁੱਧ ਮਨੁੱਖੀ ਵੈਕਸੀਨ ਦੀਆਂ ਪੰਜ ਲੱਖ ਖੁਰਾਕਾਂ ਦੀ ਸ਼ੁਰੂਆਤੀ ਸਪਲਾਈ ਖਰੀਦੀ ਹੈ। ਪੀ ਐਚ ਏ ਸੀ ਨੇ ਕਿਹਾ ਹੈ ਕਿ ਇਹ ਖਰੀਦਦਾਰੀ ਕਰਕੇ ਕੈਨੇਡਾ ਦੇ ਵਿੱਚ ਲੋਕਾਂ ਦੀ ਸਿਹਤ ਦੀ ਰੱਖਿਆ ਦੇ ਲਈ ਸਰਗਰਮ ਉਪਾਅ ਕੀਤੇ ਜਾ ਰਹੇ ਨੇ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਮੌਜੂਦਾ ਸਮਝੌਤੇ ਮੁਤਾਬਕ ਪੀ ਐਚ ਏ ਸੀ ਨੇ ਜੀ ਐਸ ਕੇ ਦੇ ਮਨੁੱਖੀ ਵੈਕਸੀਨ ਦੀਆਂ ਪੰਜ ਲੱਖ ਖੁਰਾਕਾਂ ਦੀ ਸ਼ੁਰੂਆਤੀ ਸਪਲਾਈ ਪ੍ਰਾਪਤ ਕੀਤੀ ਹੈ। ਇਸ ਵੈਕਸੀਨ ਦੀ ਵਰਤੋਂ ਕੈਨੇਡਾ ਦੀ ਅਚਨਚੇਤੀ ਯੋਜਨਾ ਦੇ ਹਿੱਸੇ ਵਜੋਂ ਉਹਨਾਂ ਲੋਕਾਂ ਦੀ ਸੁਰੱਖਿਆ ਲਈ ਕੀਤੀ ਜਾਏਗੀ ਜੋ ਏਵੀਅਨ ਫਲੂ ਦੇ ਨਾਲ ਸੰਕਰਮਿਤ ਜਾਨਵਰਾਂ ਦੁਆਰਾ ਵਾਇਰਸ ਦੇ ਸੰਪਰਕ ਦੇ ਵਿੱਚ ਆਉਣ ਦੇ ਵਾਧੇ ਜ਼ਖਮ ਜੋਖਮ ਜਿਹੜੇ ਨੇ ਹੋ ਸਕਦੇ ਨੇ। ਜਦੋਂ ਕਿ ਪੀ ਐਚ ਏ ਸੀ ਨੇ ਕਿਹਾ ਹੈ ਕਿ ਜਨਤਾ ਦੇ ਲਈ ਮੌਜੂਦਾ ਜੋਖਮ ਘੱਟ ਰਹਿੰਦਾ ਹੈ। ਇਸ ਨੇ ਜ਼ੋਰ ਦਿੱਤਾ ਹੈ ਕਿ ਸੰਕਰਮਿਤ ਜਾਨਵਰਾਂ ਦੇ ਉੱਚੇ ਪੱਧਰ ਦੇ ਐਕਸਪੋਜ਼ਰ ਵਾਲੇ ਵਿਅਕਤੀਆਂ ਨੂੰ ਵੱਧ ਜੋਖਮ ਹੁੰਦਾ ਹੈ ਤੇ ਉਹਨਾਂ ਨੂੰ ਉਚਿਤ ਸਾਵਧਾਨੀ ਵਰਤਣੀ ਚਾਹੀਦੀ ਹੈ। ਕੈਨੇਡਾ ਵਿੱਚ ਨੌਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਘਰੇਲੂ ਤੌਰ ਦੇ ਉੱਤੇ ਗ੍ਰਹਿਣ ਕੀਤੇ ਏਵੀਅਨ ਮਨੁੱਖੀ ਏਵੀਅਨ ਇਨਫਲੂਐਂਜ਼ਾ ਏ ਦਾ ਪਹਿਲਾ ਮਾਮਲਾ ਸਾਹਮਣੇ ਆਇਆ ਸੀ। ਅੱਜ ਤੱਕ ਵਿਸ਼ਵ ਪੱਧਰ ਤੇ ਪਛਾਣੇ ਗਏ ਕਿਸੇ ਵੀ ਕੇਸ ਦੇ ਵਿੱਚ ਵਾਇਰਸ ਦੇ ਲਗਾਤਾਰ ਵਿਅਕਤੀ ਤੋਂ ਵਿਅਕਤੀ ਦੇ ਫੈਲਣ ਦਾ ਕੋਈ ਸਬੂਤ ਨਹੀਂ ਮਿਲਿਆ। ਹਾਲਾਂਕਿ ਏਵੀਅਨ ਫਲੂ ਦੇ ਵਿੱਚ ਲੋਕਾਂ ਦੇ ਵਿੱਚ ਗੰਭੀਰ ਬਿਮਾਰੀ ਪੈਦਾ ਕਰਨ ਦੀ ਸਮਰੱਥਾ ਹੈ। ਪੀ ਐਚ ਏ ਸੀ ਨੇ ਦਾ ਕਹਿਣਾ ਹੈ ਕਿ ਉਪਲਬਧ ਖੁਰਾਕਾਂ ਦਾ ਸੱਠ ਫੀਸਦੀ ਇੱਕ ਬਰਾਬਰ ਤੇ ਜੋਖਮ ਆਧਾਰਿਤ ਪਹੁੰਚ ਦੇ ਆਧਾਰ ਤੇ ਸੂਬਿਆਂ ਦੇ ਪ੍ਰਦੇਸ਼ਾਂ ਨੂੰ ਜਾਵੇਗਾ। ਬਾਕੀ ਚਾਲੀ ਫੀਸਦੀ ਨੂੰ ਸੰਘੀ ਭੰਡਾਰ ਦੇ ਵਿੱਚ ਰੱਖਿਆ ਜਾਏਗਾ। ਕੈਨੇਡਾ ਦੀ National Advisory Committee on Immunization ਦਾ ਕਹਿਣਾ ਹੈ ਕਿ ਇਸ ਸਮੇਂ ਵਿਆਪਕ ਵੈਕਸੀਨ ਦੀ ਤੈਨਾਤੀ ਦੀ ਸਿਫਾਰਿਸ਼ ਨਹੀਂ ਕੀਤੀ ਗਈ ਹੈ। ਸਿਹਤ ਮੰਤਰੀ ਮਾਰਕ ਹਾਲੈਂਡ ਨੇ ਕਿਹਾ ਕਿ ਅਸੀਂ ਏਵੀਅਨ ਫਲੂ ਦੁਆਰਾ ਪੈਦਾ ਹੋਏ ਵਿਸ਼ਵ ਵਿਆਪੀ ਸਿਹਤ ਜੋਖਮਾਂ ਦਾ ਸਾਹਮਣਾ ਕਰ ਰਹੇ ਹਾਂ। ਸਾਡੀ ਤਰਜੀਹ ਕੈਨੇਡਾ ਦੇ ਵਿੱਚ ਲੋਕਾਂ ਦੀ ਸਿਹਤ ਦੀ ਰੱਖਿਆ ਕਰਨਾ ਹੈ, ਜੋ ਜ਼ਰੂਰੀ ਕਦਮ ਚੁੱਕੇ ਜਾ ਰਹੇ ਨੇ, ਜਿਸ ਦੇ ਵਿੱਚ ਵੈਕਸੀਨ ਦੀਆਂ ਖੁਰਾਕਾਂ ਨੂੰ ਸੁਰੱਖਿਅਤ ਕਰਨਾ ਵੀ ਸ਼ਾਮਿਲ ਹੈ ਤੇ ਕਿਸੇ ਵੀ ਸੰਭਾਵੀ ਜਨਤਕ ਸਿਹਤ ਖਤਰਿਆਂ ਲਈ ਤਿਆਰ ਵਚਨਬੱਧਤਾ ਨੂੰ ਦਰਸਾਉਂਦਾ ਹੈ।
ਕੈਨੇਡਾ ਹੁਣ ਅਪਰਾਧਿਕ ਸਮੂਹਾਂ ਨੂੰ ਅੱਤਵਾਦੀ ਸਮੂਹਾਂ ਦੇ ਵਜੋਂ ਸੂਚੀਬੱਧ ਕਰਨ ਦੇ ਲਈ ਅੱਗੇ ਵਧ ਰਿਹਾ ਹੈ। ਕਾਨੂੰਨ ਲਾਗੂ ਕਰਨ ਵਾਲਿਆਂ ਨੂੰ ਨਾਜਾਇਜ਼ ਪੈਸੇ ਦੇ ਕੇ ਪ੍ਰਵਾਹ ਨੂੰ ਟਰੈਕ ਕਰਨ ਦੇ ਉੱਤੇ ਫੈਂਟਨਿਲ ਸੰਕਟ ਨੂੰ ਤੇਜ਼ ਕਰਨ ਵਾਲੇ ਨੈਟਵਰਕਾਂ ਨੂੰ ਖਤਮ ਕਰਨ ਦੇ ਲਈ ਵਿਆਪਕ ਸ਼ਕਤੀਆਂ ਪ੍ਰਦਾਨ ਕਰ ਰਹੇ ਨੇ। ਉਹਨਾਂ ਕਿਹਾ ਕਿ ਫੈਂਟਨਿਲ ਵਪਾਰ ਦੇ ਨਾਲ ਨਜਿੱਠਣ ਦੇ ਸਭ ਤੋਂ ਪ੍ਰਭਾਵਸ਼ਾਲੀ ਤਰੀਕਿਆਂ ਦੇ ਵਿੱਚੋਂ ਇੱਕ ਹੈ। ਇਹ ਐਲਾਨ ਕੈਨੇਡਾ ਦੁਆਰਾ ਇੱਕ ਨਵੇਂ ਫੈਂਟਨਿਲ ਜ਼ਾਰ ਦੀ ਨਿਯੁਕਤੀ ਦੇ ਇਸ ਹਫ਼ਤੇ ਤੋਂ ਵੱਧ ਸਮੇਂ ਬਾਅਦ ਆਇਆ ਹੈ। ਸੰਯੁਕਤ ਰਾਜ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਟੈਰਿਫ ਧਮਕੀਆਂ ਦੇ ਵਿੱਚ ਕੀਤੀ ਗਈ ਸਰਹੱਦੀ ਸੁਰੱਖਿਆ ਬਾਰੇ ਚਿੰਤਾਵਾਂ ਨੂੰ ਦੂਰ ਕਰਨ ਦੇ ਉਦੇਸ਼ਾਂ ਦਾ ਹਿੱਸਾ ਹੈ। ਕੈਨੇਡਾ ਦੇ ਨਵੇਂ ਫੈਂਟਨਿਲ ਜ਼ਾਰ ਦੇ ਨਾਲ ਪਬਲਿਕ ਸੇਫਟੀ ਮੰਤਰੀ ਡੇਵਿਡ ਮੈਂਗੇਟੀ ਨੇ ਕਿਹਾ ਹੈ ਕਿ ਓਪੀਓਇਡ ਸੰਕਟ ਦੇ ਖਿਲਾਫ ਲੜਾਈ ਦਾ ਅਗਲਾ ਕਦਮ ਦੇਸ਼ ਦੇ ਅਪਰਾਧਕ ਕੋਡ ਦੇ ਤਹਿਤ ਅਪਰਾਧਕ ਸੰਗਠਨਾਂ ਨੂੰ ਅੱਤਵਾਦੀ ਸੰਸਥਾਵਾਂ ਵਜੋਂ ਨਾਮਜ਼ਦ ਕਰਨਾ ਹੈ। ਮੈਂਗੇਟੀ ਨੇ ਕਿਹਾ ਹੈ ਕਿ ਕਾਰਟੈਲਾਂ ਨੂੰ ਅੱਤਵਾਦੀ ਸਮੂਹਾਂ ਦੇ ਵਜੋਂ ਸੂਚੀਬੱਧ ਕਰਨ ਦੇ ਨਾਲ ਕਾਨੂੰਨ ਲਾਗੂ ਕਰਨ ਵਾਲੇ, ਜਿਵੇਂ ਕਿ ਆਰਸੀਐਮਪੀ ਤੇ ਸਥਾਨਕ ਪੁਲਿਸ ਨੂੰ ਪੈਸੇ ਦੀ ਪਾਲਣਾ ਕਰਨ ਤੇ ਇਹ ਵੇਖਣ ਦੇ ਲਈ ਕਿ ਅਪਰਾਧਕ ਕਾਰਟੇਲ ਕਿਵੇਂ ਆਧੁਨਿਕ ਲਾਂਡਰਿੰਗ ਰਣਨੀਤੀਆਂ ਦੀ ਵਰਤੋਂ ਕਰ ਰਹੇ ਨੇ, ਲਈ ਵਧੇਰੇ ਅਧਿਕਾਰਤ ਤੇ ਵਧੇਰੇ ਸ਼ਕਤੀਆਂ ਪ੍ਰਦਾਨ ਕਰਨਗੇ। ਉਹਨਾਂ ਕਿਹਾ ਕਿ ਇਸ ਸਮੇਂ ਡਾਊਨਟਾਊਨ ਟੋਰਾਂਟੋ ਦੇ ਵਿੱਚ ਫਾਈਨੈਂਸ ਕੈਨੇਡਾ ਦੇ ਪਬਲਿਕ ਸੇਫਟੀ ਡਿਪਾਰਟਮੈਂਟ ਦੀ ਲੀਡਰਸ਼ਿਪ ਸਾਡੇ ਫੈਂਟਨਿਲ ਜ਼ਾਰ ਤੇ ਸਾਡੇ ਸੀਨੀਅਰ ਆਰਸੀਐਮਪੀ ਲੋਕਾਂ ਦੇ ਨਾਲ ਇੱਕ ਇਕੱਠ ਹੈ। ਉਹ ਕੈਨੇਡਾ ਦੇ ਛੇ ਸਭ ਤੋਂ ਵੱਡੇ ਚਾਰਟਰਡ ਬੈਂਕਾਂ ਦੇ ਨਾਲ ਮੀਟਿੰਗ ਕਰ ਰਹੇ ਨੇ। ਉਹ ਇੱਕ ਨਵੀਂ ਮਨੀ ਲਾਂਡਰਿੰਗ ਖੁਫੀਆ ਭਾਈਵਾਲੀ ਦਾ ਉਦਘਾਟਨ ਕਰ ਰਹੇ ਨੇ ਤੇ ਅਸੀਂ ਇਸ ਦੇ ਵਪਾਰ ਦੇ ਵਿੱਚ ਫੈਂਟਨਿਲ ਸੰਕਟ ਦੇ ਨਾਲ ਨਜਿੱਠਣ ਦੇ ਲਈ ਸਾਡੇ ਛੇ ਬੈਂਕਾਂ ਤੇ ਕਾਨੂੰਨ ਲਾਗੂ ਕਰਨ ਵਾਲੇ ਵਿਚਕਾਰ ਮਨੀ ਲਾਂਡਰਿੰਗ ਤੇ ਸੰਗਠਿਤ ਅਪਰਾਧ ਖੁਫੀਆ ਜਾਣਕਾਰੀ ਨੂੰ ਸਾਂਝਾ ਕਰਨ ਦਾ ਸਮਰਥਨ ਕਰਨ ਜਾ ਰਹੇ ਹਾਂ। ਉਹਨਾਂ ਕਿਹਾ ਕਿ ਫੈਂਟਨਿਲ ਵਪਾਰ ਦੇ ਨਾਲ ਨਜਿੱਠਣ ਦੇ ਸਭ ਤੋਂ ਪ੍ਰਭਾਵਸ਼ਾਲੀ ਤਰੀਕਿਆਂ ਵਿੱਚੋਂ ਇੱਕ ਹੈ ਪੈਸੇ ਦੀ ਪਾਲਣਾ, ਸੰਗਠਿਤ ਅਪਰਾਧ ਨੂੰ ਫੰਡ ਦੇਣ ਵਾਲੀ ਕਮਾਈ ਨੂੰ ਕੱਟਣਾ ਤੇ ਆਖਿਰਕਾਰ ਖਤਰਨਾਕ ਤੇ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਤੋਂ ਲਾਭ ਲੈਣ ਵਾਲੇ ਕਾਰਟੈਲਾਂ ਨੂੰ ਖਤਮ ਕਰਨ ਦੇ ਵਿੱਚ ਮਦਦ ਕਰਨਾ ਹੈ। ਇਹ ਐਲਾਨ ਕੈਨੇਡਾ ਦੁਆਰਾ ਇੱਕ ਨਵੇਂ ਫੈਂਟਨਿਲ ਜ਼ਾਰ ਦੀ ਨਿਯੁਕਤੀ ਦੇ ਹਫ਼ਤੇ ਤੋਂ ਵੱਧ ਸਮੇਂ ਬਾਅਦ ਆਈ ਹੈ। ਸੰਯੁਕਤ ਰਾਜ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਟੈਰਿਫ ਦੀਆਂ ਧਮਕੀਆਂ ਦੇ ਵਿੱਚ ਕੀਤੀ ਗਈ ਸਰਹੱਦੀ ਸੁਰੱਖਿਆ ਬਾਰੇ ਚਿੰਤਾਵਾਂ ਨੂੰ ਦੂਰ ਕਰਨ ਦੇ ਉਦੇਸ਼ਾਂ ਦਾ ਇੱਕ ਹਿੱਸਾ ਹੈ। ਇਹ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਸੰਗਠਿਤ ਅਪਰਾਧ ਤੇ ਫੈਂਟਨਿਲ ਦੇ ਨਵੇਂ ਖੂਫੀਆ ਨਿਰਦੇਸ਼ਾਂ ਦਾ ਹਿੱਸਾ ਹੈ, ਜਿਸ ਨੂੰ ਦੋ ਸੌ ਮਿਲੀਅਨ ਡਾਲਰ ਦੇ ਖਰਚ ਨਾਲ ਸਮਰਥਨ ਕੀਤਾ ਜਾਵੇਗਾ। ਟਰੰਪ ਨੇ ਕੈਨੇਡਾ ਤੋਂ ਸਾਰੇ ਆਯਾਤ ਤੇ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਹੈ ਤੇ ਸਰਹੱਦ ਪਾਰੋਂ ਫੈਂਟਨਿਲ ਤੇ ਪ੍ਰਵਾਸੀਆਂ ਦੇ ਪ੍ਰਵਾਹ ਬਾਰੇ ਚਿੰਤਾਵਾਂ ਦਾ ਹਵਾਲਾ ਦਿੱਤਾ ਹੈ। ਇਸ ਮਹੀਨੇ ਦੇ ਸ਼ੁਰੂ ਵਿੱਚ ਪੱਚੀ ਫੀਸਦੀ ਟੈਰਿਫ ਲਗਾਏ ਜਾਣੇ ਸਨ। ਟਰੰਪ ਨੇ ਉਹਨਾਂ ਨੂੰ ਤੀਹ ਦਿਨਾਂ ਦੇ ਲਈ ਦੇਰੀ ਕਰਨ ਦੇ ਲਈ ਸਹਿਮਤੀ ਦਿੱਤੀ। ਟਰੂਡੋ ਨੇ ਕਿਹਾ ਕਿ ਕੈਨੇਡਾ ਨੇ ਸਰਹੱਦੀ ਉਪਾਵਾਂ ਦੇ ਲਈ ਵਚਨਬੱਧ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਵਾਰਤਾਵਾਂ ਦੇ ਵਿੱਚ ਕਾਰਟੈਲਾਂ ਦੀ ਸੂਚੀ ਤੇ ਇੱਕ ਫੈਂਟਨਿਲ ਜ਼ਾਰ ਵੀ ਸ਼ਾਮਿਲ ਹੈ। ਮੈਂਗੇਟੀ ਦੇ ਅਨੁਸਾਰ ਨਿਵੇਸ਼ ਦਾ ਕੰਮ ਕਰਨਾ ਜਾਪਦਾ ਹੈ। ਮੈਂਗੇਟੀ ਨੇ ਕਿਹਾ ਹੈ ਕਿ ਦਸੰਬਰ ਦੋ ਹਜ਼ਾਰ ਚੌਵੀ ਤੇ ਜਨਵਰੀ ਦੋ ਹਜ਼ਾਰ ਪੱਚੀ ਦੇ ਅੰਤ ਦੇ ਵਿਚਕਾਰ ਸੰਯੁਕਤ ਰਾਜ ਦੇ ਵਿੱਚ ਕਸਟਮ ਤੇ ਸਰਹੱਦੀ ਗਸ਼ਤ ਦੇ ਨਵੇਂ ਅੰਕੜਿਆਂ ਤੋਂ ਜਾਣੂ ਕਰਵਾਇਆ ਗਿਆ ਸੀ। ਸਾਡੀ ਸਰਹੱਦੀ ਯੋਜਨਾ ਦੀ ਸ਼ੁਰੂਆਤ ਤੋਂ ਬਾਅਦ ਦੇ ਮਹੀਨਿਆਂ ਦੀ ਮਿਆਦ ਦੇ ਵਿੱਚ ਅਸੀਂ ਕੈਨੇਡਾ ਤੋਂ ਸੰਯੁਕਤ ਰਾਜ ਦੇ ਵਿੱਚ ਫੈਂਟਨਿਲ ਦੇ ਦੌਰੇ ਦੇ ਵਿੱਚ ਸਤਾਨਵੇਂ ਫੀਸਦੀ ਦੀ ਕਮੀ ਦੇਖੀ ਹੈ।
ਇਸ ਲਈ ਜੋ ਨਿਵੇਸ਼ ਅਸੀਂ ਫਰੰਟ ਲਾਈਨਾਂ ਤੇ ਕਰ ਰਹੇ ਹਾਂ, ਉਹ ਮਦਦ ਕਰ ਰਹੇ ਨੇ। ਮੈਂਗਿਟੀ ਨੇ ਕਿਹਾ ਹੈ ਕਿ ਕਾਰਟੈਲਾਂ ਨੂੰ ਅਪਰਾਧਕ ਸੰਗਠਨਾਂ ਵਜੋਂ ਨਾਮਜ਼ਦ ਕਰਨ ਦੇ ਅਗਲੇ ਕਦਮਾਂ ਬਾਰੇ ਹੋਰ ਵੇਰਵੇ ਜਲਦੀ ਹੀ ਸਾਂਝੇ ਕੀਤੇ ਜਾਣਗੇ। ਉਹਨਾਂ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਅਪਰਾਧਕ ਗੱਠਜੋੜ ਨੂੰ ਹੁਣ ਅੱਤਵਾਦੀ ਸਮੂਹਾਂ ਵਜੋਂ ਸੂਚੀਬੱਧ ਕਰਨ ਲਈ ਕ੍ਰਿਮੀਨਲ ਕੋਡ ਦੇ ਵਿੱਚ ਸੋਧ ਕਰਕੇ ਅਸੀਂ ਪੈਸੇ ਨੂੰ ਟਰੈਕ ਕਰਨ ਤੇ ਟਰੇਸ ਕਰਨ ਦੇ ਲਈ ਕੁਝ ਖਾਸ ਪਹੁੰਚਾਂ ਦੇ ਨਾਲ ਕਾਨੂੰਨ ਕਰਨ ਦੇ ਵਿੱਚ ਕਾਨੂੰਨ ਲਾਗੂ ਕਰਨ ਦੇ ਵਿੱਚ ਮਦਦ ਕਰਾਂਗੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਫੈਡਰਲ ਸਰਕਾਰ ਟੋਰਾਂਟੋ ਤੇ ਕਿਊਬਿਕ ਸਿਟੀ ਦੇ ਵਿਚਕਾਰ ਹਾਈ ਸਪੀਡ ਰੇਲ ਦੀਆਂ ਯੋਜਨਾਵਾਂ ਦੇ ਨਾਲ ਅੱਗੇ ਵਧ ਰਹੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਟਰਾਂਸਪੋਰਟ ਮੰਤਰੀ ਅਨੀਤਾ ਆਨੰਦ ਨੇ ਬੁੱਧਵਾਰ ਕਾਨਫਰੰਸ ਦੇ ਵਿੱਚ ਇਸ ਦਾ ਖੁਲਾਸਾ ਕੀਤਾ। ਲਿਬਰਲ ਸਰਕਾਰ ਦਾ ਕਹਿਣਾ ਹੈ ਕਿ ਯੋਜਨਾਬੱਧ ਰੇਲ ਨੈਟਵਰਕ ਲਗਭਗ ਇੱਕ ਹਜ਼ਾਰ ਕਿਲੋਮੀਟਰ ਤੱਕ ਫੈਲੇਗਾ ਤੇ ਤਿੰਨ ਸੌ ਕਿਲੋਮੀਟਰ ਪ੍ਰਤੀ ਘੰਟਾ ਤੱਕ ਪਹੁੰਚ ਜਾਏਗਾ। ਟੋਰਾਂਟੋ, ਪੀਟਰਬਰੋ ਪੀਟਰਬਰੋ ਆਟਵਾ, ਮੌਂਟਰੀਅਲ ਤੇ ਲਾਵਟਰੋਇਜ਼ ਜਿਹੜੇ ਨੇ, ਉਹਨਾਂ ਦੇ ਕਿਊਬਿਕ ਸਿਟੀ ਦੇ ਵਿੱਚ ਇਹ ਸਟਾਪ ਹੋਣਗੇ। ਸਰਕਾਰ ਦਾ ਕਹਿਣਾ ਹੈ ਕਿ ਨਵੀਂ ਪ੍ਰਣਾਲੀ ਯਾਤਰਾ ਦੇ ਸਮੇਂ ਨੂੰ ਅੱਧਾ ਅੱਧਾ ਜਿਹੜਾ ਉਹ ਕਰ ਦੇਵੇਗੀ ਤੇ ਜਿਸ ਦੇ ਨਾਲ ਯਾਤਰੀ ਤਿੰਨ ਘੰਟਿਆਂ ਦੇ ਵਿੱਚ ਮੌਂਟਰੀਅਲ ਤੋਂ ਟੋਰਾਂਟੋ ਤੱਕ ਸਫ਼ਰ ਕਰ ਸਕਣਗੇ। ਹਾਈ ਸਪੀਡ ਰੇਲ ਸੇਵਾ ਦਾ ਅਧਿਕਾਰਤ ਨਾਮ ਆਲਟੋ ਹੋਵੇਗਾ। ਟਰੂਡੋ ਨੇ ਕਿਹਾ ਹੈ ਕਿ ਕੈਨੇਡਾ ਨੂੰ ਹਾਈ ਸਪੀਡ ਰੇਲ ਮਿਲ ਰਹੀ ਹੈ। ਟੋਰਾਂਟੋ ਤੇ ਕਿਊਬਿਕ ਸਿਟੀ ਦੇ ਵਿਚਕਾਰ ਇੱਕ high speed rail system Alto ਦੀ ਅੱਜ ਦਾ ਐਲਾਨ ਸਾਡੀ ਆਰਥਿਕਤਾ ਨੂੰ ਬਦਲ ਦੇਵੇਗਾ। ਲੱਖਾਂ ਕੈਨੇਡੀਅਨਾਂ ਦੇ ਲਈ ਆਉਣ ਜਾਣ ਦੇ ਸਮੇਂ ਨੂੰ ਬਹੁਤ ਘੱਟ ਕਰਨਾ, ਆਰਥਿਕ ਵਿਕਾਸ ਨੂੰ ਜਿਹੜਾ ਹੈ ਉਹ ਟਰਬੋ ਚਾਰਜ ਕਰਨਾ, ਹਜ਼ਾਰਾਂ ਨੌਕਰੀਆਂ ਪੈਦਾ ਕਰਨਾ, ਉਤਪਾਦਕਾਂ ਦੇ ਵਿੱਚ ਸੁਧਾਰ ਕਰਨਾ ਅਤੇ ਨਿਕਾਸੀ ਨੂੰ ਘਟਾਉਣਾ ਹੈ। ਟਰੂਡੋ ਨੇ ਕਿਹਾ ਹੈ ਕਿ ਤਿੰਨ ਘੰਟਿਆਂ ਦੇ ਵਿੱਚ ਮੌਂਟਰੀਅਲ ਤੋਂ ਟੋਰਾਂਟੋ, ਤੁਸੀਂ ਇਸ ਨੂੰ ਹਰਾ ਨਹੀਂ ਸਕਦੇ। ਇਸ ਕਦਮ ਦੇ ਨਾਲ ਦਸ ਸਾਲਾਂ ਦੇ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਪ੍ਰਦਾਨ ਕਰਨ ਦੀ ਉਮੀਦ ਹੈ, ਜਿਸ ਦੇ ਨਤੀਜੇ ਵਜੋਂ ਕੈਨੇਡਾ ਦੇ ਜੀਡੀਪੀ ਦੇ ਵਿੱਚ ਵੀ ਲਗਾਤਾਰ ਇੱਕ ਪੁਆਇੰਟ ਇੱਕ ਫੀਸਦੀ ਵਾਧਾ ਹੋਵੇਗਾ। ਫੈਡਰਲ ਸਰਕਾਰ ਨੇ ਕਿਹਾ ਹੈ ਕਿ ਨਵੀਂ ਹਾਈ ਸਪੀਡ ਰੇਲ ਕੈਨੇਡਾ ਨੂੰ ਇਸ ਦੇ ਜਲਵਾਯੂ ਟੀਚਿਆਂ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰੇਗੀ। ਅਨੀਤਾ ਆਨੰਦ ਨੇ ਕਿਹਾ ਹੈ ਕਿ ਇਹ ਖੇਤਰੀ ਅਰਥ ਵਿਵਸਥਾਵਾਂ ਦੇ ਵਿੱਚ ਵਿਕਾਸ ਨੂੰ ਉਤਸ਼ਾਹਿਤ ਕਰੇਗਾ ਤੇ ਉਸ ਸਮੇਂ ਨਿਕਾਸ ਨੂੰ ਘਟਾਏਗਾ। ਇੱਕ ਰਾਸ਼ਟਰ ਨਿਰਮਾਣ ਪ੍ਰੋਜੈਕਟ ਹੈ ਜਿਸ ਤੇ ਅਸੀਂ ਸਾਰੇ ਮਾਣ ਕਰ ਸਕਦੇ ਹਾਂ। ਵਾਤਾਵਰਣ ਤੇ ਜਲਵਾਯੂ ਪਰਿਵਰਤਨ ਕੈਨੇਡਾ ਨੇ ਬੁੱਧਵਾਰ ਨੂੰ ਮੈਟਰੋ ਵੈਨਕੂਵਰ ਦੇ ਕੁਝ ਹਿੱਸਿਆਂ ਦੇ ਲਈ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਹੈ, ਕਿਉਂਕਿ ਖੇਤਰ ਦੇ ਵਿੱਚ ਸੱਤਰ ਮਿਲੀਮੀਟਰ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਬੁੱਧਵਾਰ ਯਾਨੀ ਅੱਜ ਵੀਹ ਮਿਲੀਮੀਟਰ ਤੋਂ ਵੱਧ ਬਾਰਿਸ਼ ਹੋਈ ਔਰ ਨਾਰਥ ਸ਼ੋਰ, ਟਰਾਈ ਸੀਰੀਜ਼ ਤੇ ਮੇਪਲ ਰਿਜ ਦੇ ਵਿੱਚ ਵੀ ਭਾਰੀ ਮੀਂਹ ਰਿਹਾ। ਬਾਰਿਸ਼ ਘਟਣ ਜਾ ਰਹੀ ਹੈ। ਫਿਲਹਾਲ ਦਿਨ ਦੇ ਸਮੇਂ ਦਾ ਤਾਪਮਾਨ ਜਿਹੜਾ ਉਹ ਵੱਧ ਗਰਮ ਹੁੰਦਾ ਹੈ ਤੇ ਨੌਂ ਡਿਗਰੀ ਤੋਂ ਰਾਤੋਂ ਰਾਤ ਪੰਜ ਤੱਕ ਘਟ ਜਾਂਦਾ ਹੈ। ਹਫ਼ਤੇ ਦੇ ਅੰਤ ਤੱਕ ਬਾਰਿਸ਼ ਦੇ ਦੁਬਾਰਾ ਪੈਣ ਦੀ ਉਮੀਦ ਹੈ। ਈ ਸੀ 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 ਦਾ ਕਹਿਣਾ ਹੈ ਕਿ ਹੋਵ ਸਾਊਂਡ ਦੇ ਲਈ ਵੀ ਭਾਰੀ ਮੀਂਹ ਦੀ ਸੰਭਾਵਨਾ ਹੈ, ਜੋ ਸਕੁਐਮਿਸ਼ ਤੱਕ ਫੈਲੀ ਹੋਈ ਹੈ। ਸਭ ਤੋਂ ਭਾਰੀ ਮੀਂਹ ਅੱਜ ਘਟ ਜਾਵੇਗਾ ਤੇ ਵੀਰਵਾਰ ਤੱਕ ਮੀਂਹ ਜਾਰੀ ਰਹਿਣਗੇ।
ਮੀਂਹ ਕਾਰਨ ਹੜ੍ਹ ਵੀ ਕਈ ਥਾਵਾਂ ਤੇ ਆ ਸਕਦੇ ਨੇ ਤੇ ਪਾਣੀ ਭਰ ਸਕਦਾ ਹੈ। ਨੀਵੇਂ ਇਲਾਕਿਆਂ ਦੇ ਵਿੱਚ ਹੜ੍ਹ ਆਉਣ ਦੀ ਸੰਭਾਵਨਾ ਹੈ। ਰੁੱਖਾਂ ਦੀ ਅਣਉਚਿਤ ਕਟਾਈ ਜਾਂ ਫਿਰ ਗਲਤ ਤਰੀਕੇ ਦੇ ਨਾਲ ਦਰਖਤਾਂ ਦੀ ਛਟਾਈ ਜਿਹੜੀ ਹੈ, ਯਾਨੀ ਜਿਹੜੀ ਉਹਨਾਂ ਦੀ ਪ੍ਰੂਨਿੰਗ ਹੁੰਦੀ ਹੈ, ਉਸ ਨੂੰ ਕਰਨ ਦੇ ਨਾਲ ਉਹ ਕਮਜ਼ੋਰ ਹੋ ਸਕਦੇ ਨੇ ਜਾਂ ਸੁੱਕ ਸਕਦੇ ਨੇ। ਇਸ ਕਰਕੇ ਸਰੀ ਸ਼ਹਿਰ ਵਾਸੀਆਂ ਤੇ ਵਪਾਰੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਸਰਕਾਰੀ ਜ਼ਮੀਨ ਦੇ ਉੱਤੇ ਦਰਖਤਾਂ ਦੀ ਦੇਖਭਾਲ ਸਿਰਫ ਸ਼ਹਿਰੀ ਆਰਬੋਰਿਸਟਸ ਜਿਹੜੇ ਨੇ, ਯਾਨੀ ਵਨ ਵਿਭਾਗ ਦੇ ਮਾਹਿਰਾਂ ਨੂੰ ਹੀ ਉਹਨਾਂ ਨਾਲ ਸੰਪਰਕ ਕਰੋ ਤੇ ਉਹਨਾਂ ਨੂੰ ਹੀ ਇਹ ਕੰਮ ਕਰਨ ਦਿਓ। ਸਰਕਾਰੀ ਜ਼ਮੀਨ ਤੇ ਦਰਖਤਾਂ ਨੂੰ ਨੁਕਸਾਨ ਪਹੁੰਚਾਉਣ ਜਾਂ ਕੱਟਣਾ ਸਰੀ ਦੇ ਟਰੀ ਪ੍ਰੋਟੈਕਸ਼ਨ ਬਾਇਲੋ ਜਿਹੜੇ ਨੇ ਉਹਨਾਂ ਦੇ ਵਿਰੁੱਧ ਹੈ ਅਤੇ ਇੱਕ ਉਲੰਘਣਾ ਦੇ ਲਈ ਡਾਲਰ ਵੀਹ ਹਜ਼ਾਰ ਤੱਕ ਦਾ ਜੁਰਮਾਨਾ ਵੀ ਹੋ ਸਕਦਾ ਹੈ। ਸਰੀ ਦੇ ਸ਼ਹਿਰੀ ਜੰਗਲਾਤ ਦੇ ਮੈਨੇਜਰ ਰੌਬ ਲੈਂਡੂਚੀ ਨੇ ਕਿਹਾ ਹੈ ਕਿ ਸਾਡੀਆਂ ਗਲੀਆਂ ਦੇ ਵਿੱਚ ਲੱਗੇ ਦਰਖਤ ਇੱਕ ਕੀਮਤੀ ਸੰਪਤੀ ਹਨ ਅਤੇ ਅਸੀਂ ਉਹਨਾਂ ਦੀ ਠੀਕ ਤਰੀਕੇ ਨਾਲ ਦੇਖਭਾਲ ਕਰਨ ਦੇ ਲਈ ਵਚਨਬੱਧ ਹਾਂ। ਜਿਵੇਂ ਜਿਵੇਂ ਇਹ ਦਰਖਤ ਵੱਡੇ ਹੁੰਦੇ ਨੇ, ਉਹ ਠੰਡਕ ਪ੍ਰਦਾਨ ਕਰਨ, ਸ਼ਹਿਰੀ ਤਾਪਮਾਨ ਘਟਾਉਣ, ਵੱਖਰਾ ਜਲ ਪ੍ਰਬੰਧਨ ਕਰਨ ਦੇ ਵਿੱਚ ਮਦਦ ਕਰਨ ਤੇ ਹਵਾ ਨੂੰ ਸਾਫ਼ ਕਰਨ ਦੇ ਵਿੱਚ ਯੋਗਦਾਨ ਪਾਉਣ ਦੇ ਨਾਲ ਸਾਡੀ ਜਾਇਦਾਦ ਦੀਆਂ ਕਦਰਾਂ ਕੀਮਤਾਂ ਨੂੰ ਵੀ ਵਧਾਉਣ ਤੇ ਸਾਡੀ ਮਾਨਸਿਕਤਾ ਤੇ ਸਰੀਰੀ ਭਲਾਈ ਦੇ ਵਿੱਚ ਸਹਾਇਤਾ ਕਰਦੇ ਨੇ। ਜਦੋਂ ਸਥਿਰ ਵਿਕਾਸ ਦੀ ਗੱਲ ਆਉਂਦੀ ਹੈ ਤਾਂ ਸਰੀ ਸਥਾਨਕ ਨਗਰ ਪਾਲਿਕਾਵਾਂ ਦੇ ਵਿੱਚ ਅੱਗੇ ਹੈ ਅਤੇ ਇਹ ਯਕੀਨੀ ਬਣਾਉਣ ਦੇ ਲਈ ਨਿਰੰਤਰ ਕੰਮ ਕਰ ਰਿਹਾ ਹੈ ਕਿ ਇਹ ਖੁਸ਼ਹਾਲ, ਹਰਿਆ ਭਰਿਆ ਤੇ ਸੁਹਾਵਣਾ ਸ਼ਹਿਰ ਬਣਿਆ ਰਹੇ। ਸ਼ਹਿਰ ਦੀ ਸਰਕਾਰੀ ਜ਼ਮੀਨ ਦੇ ਉੱਤੇ ਇੱਕ ਲੱਖ ਤੇਰਾਂ ਹਜ਼ਾਰ ਤੋਂ ਵੱਧ ਰੁੱਖ ਹਨ ਅਤੇ ਸਾਡੇ ਸ਼ਹਿਰੀ ਜੰਗਲ ਦਾ ਵਿਸਥਾਰ ਕਰਨ ਦੇ ਲਈ ਪਿਛਲੇ ਸਾਲ ਇੱਕੀ ਸੌ ਵਾਧੂ ਰੁੱਖ ਲਗਾਏ ਗਏ ਸਨ। ਇਹਨਾਂ ਰੁੱਖਾਂ ਦੀ ਨਿਯਮਤ ਨਿਗਰਾਨੀ ਅਤੇ ਦੇਖਭਾਲ ਸ਼ਹਿਰ ਦੀ ਪ੍ਰਮਾਣਿਤ ਪੇਸ਼ੇਵਰ ਤੇ ਆਰਬੋਰਿਸਟਾਂ ਦੀ ਟੀਮ ਦੁਆਰਾ ਕੀਤੀ ਜਾਂਦੀ ਹੈ, ਜਿਨ੍ਹਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਤੇਈ ਹਜ਼ਾਰ ਪੰਜ ਸੌ ਤੋਂ ਵੱਧ ਰੁੱਖਾਂ ਦੀ ਕਟਾਈ ਕੀਤੀ, ਜੋ ਪ੍ਰਤੀ ਮਹੀਨਾ ਲਗਭਗ ਦੋ ਹਜ਼ਾਰ ਬਣਦੇ ਨੇ। ਜੇਕਰ ਤੁਹਾਡੇ ਘਰ ਜਾਂ ਫਿਰ ਵਪਾਰ ਦੇ ਕੋਲ ਕਿਸੇ ਸਰਕਾਰੀ ਦਰਖਤਾਂ ਨੂੰ ਛਟਾਈ ਦੀ ਲੋੜ ਹੈ ਤਾਂ ਛੇ ਸੌ ਚਾਰ ਪੰਜ ਸੌ ਇੱਕ ਤੇ ਪੰਜਾਹ ਪੰਜਾਹ ਤੇ ਕਾਲ ਕਰ ਸਕਦੇ ਹੋ ਤੇ ਆਨਲਾਈਨ ਰਿਪੋਰਟ ਵੀ ਦਾਖਲ ਕਰੋ, ਇਹ ਜਾਣਨ ਦੇ ਲਈ ਕਿ ਦਰਖਤ ਸ਼ਹਿਰੀ ਜ਼ਮੀਨ ਦੇ ਉੱਤੇ ਹੈ ਜਾਂ ਨਹੀਂ। ਸਰੀ ਮੈਪਿੰਗ ਆਨਲਾਈਨ ਸਿਸਟਮ ਜਿਹੜਾ ਉਹ ਕੋਸਮੋਸ ਚੈੱਕ ਕਰੋ ਅਤੇ ਪਾਰਕ ਜਿਹੜਾ ਹੈ ਉਸ ਤੇ ਜੋ ਸ਼ਹਿਰ ਦੇ ਦਰਖਤਾਂ ਨੂੰ ਨਕਸ਼ੇ ਦੇ ਉੱਤੇ ਵਿਖਾਉਂਦਾ ਹੈ। ਇਹ ਯਾਦ ਰੱਖੋ ਕਿ ਸ਼ਹਿਰੀ ਦਰਖਤਾਂ ਨੂੰ ਇਜਾਜ਼ਤ ਤੋਂ ਬਿਨਾਂ ਕੱਟਣਾ ਸਿਟੀ ਨਿਯਮਾਂ ਦੇ ਵਿਰੁੱਧ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਸਾਡੇ ਪਿਛਲੇ ਕੁਝ ਇੱਕ ਹਫ਼ਤਿਆਂ ਤੋਂ ਚੱਲਦੀ ਆ ਰਹੀ ਆ, ਉਹ ਇਹ ਸੀਗੀ ਜੀ ਵੀ ਜਿਹੜੀ ਗਲੋਬ ਐਂਡ ਮੇਲ ਅਖਬਾਰ ਆ, ਉਹਦੇ ਵਿੱਚ ਇੱਕ ਰਿਪੋਰਟ ਛਪੀ ਸੀ, ਜਿਹਦੇ ਵਿੱਚ ਅਲਬਰਟਾ ਹੈਲਥ ਸਰਵਿਸਿਜ਼ ਦੀ ਉਦੋਂ ਦੀ ਮੁਖੀ ਜਿਹੜੀ ਸੀਗੀ ਐਥਨਾ ਮੈਨਜ਼ਾਪਲਸ, ਉਹਨਾਂ ਵੱਲੋਂ ਦੋਸ਼ ਲਾਏ ਗਏ ਸੀਗੇ ਕਿ ਉਹ ਕੁਝ ਇੱਕ ਗੱਲਾਂ ਬਾਤਾਂ ਦੀ ਛਾਣਬੀਣ ਕਰਨ ਲੱਗੇ ਸੀ। ਜਿਉਂ ਹੀ ਉਹ ਛਾਣਬੀਣ ਕਰਨ ਲੱਗੇ, ਉਹਨਾਂ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਜਿਹੜਾ ਅਲਬਰਟਾ ਹੈਲਥ ਸਰਵਿਸ ਦਾ ਬੋਰਡ ਸੀ, ਉਹਨੂੰ ਵੀ ਖਤਮ ਕਰ ਦਿੱਤਾ ਗਿਆ ਸੀ। ਪਰ ਜਿਉਂ ਹੀ ਉਹ ਗਲੋਬ ਐਂਡ ਮੇਲ ਦੇ ਵਿੱਚ ਖਬਰ ਛਪਦੀ ਆ, ਉਹਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋਣ ਲੱਗਦੀਆਂ। ਇੱਥੋਂ ਤੱਕ ਕਿ ਜਿਹੜੇ ਅਲਬਰਟਾ ਦੇ ਇਨਫਰਾਸਟ੍ਰਕਚਰ ਮਿਨਿਸਟਰ ਆ ਪੀਟਰ ਗਥਰੀ ਹੋਰੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪ੍ਰੀਮੀਅਰ ਨੂੰ ਕਿ ਜਿਹੜੀ ਹੈਲਥ ਮਿਨਿਸਟਰ ਆ ਔਰ ਡਿਪਟੀ ਹੈਲਥ ਮਿਨਿਸਟਰ, ਉਹਨਾਂ ਦੋਨਾਂ ਨੂੰ ਪਾਸੇ ਹੋ ਜਾਣਾ ਚਾਹੀਦਾ ਜਿੰਨੀ ਦੇਰ ਤੱਕ ਇਹ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਆ ਉਨੀ ਦੇਰ ਤੱਕ। ਇਨਵੈਸਟੀਗੇਸ਼ਨ ਇਹ ਸੀਗੀ ਕਿ ਜਿਹੜੀ ਅਲਬਰਟਾ ਹੈਲਥ ਸਰਵਿਸਿਜ਼ ਦੇ ਕੰਟਰੈਕਟ ਦਿੱਤੇ ਜਾਂਦੇ ਸੀਗੇ ਜੀ ਜਿਹੜੇ ਬਾਹਰ ਪ੍ਰਾਈਵੇਟ ਕੰਪਨੀਆਂ ਨੂੰ, ਉਹ ਜਿਹੜੇ ਫੈਸਲੇ ਸੀਗੇ ਉਹਨਾਂ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ ਸੀ ਵਿੱਚੋਂ ਇੰਟਰਫੇਰੈਂਸ ਰਾਹੀਂ, ਜਿਹੜੀ ਗੱਲ ਨੂੰ ਲੈ ਕੇ ਸਾਰਾ ਮਸਲਾ ਸ਼ੁਰੂ ਹੋਇਆ। ਪਰ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਮਿਸਟਰ ਗਥਰੀ ਨੂੰ ਕਿਹਾ ਕਿ ਐਸੀ ਕੋਈ ਗੱਲ ਨਹੀਂ, ਮੈਂ I stand by my health minister ਲਾਗਰਾਂ ਹੋਰਾਂ ਦੇ। ਪਰ ਅੱਜ ਉਹਨਾਂ ਨੇ ਇੱਕ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਔਰ ਉੱਥੇ ਇਹ ਵੀ ਪਤਾ ਲੱਗਾ ਕਿ ਜਿਹੜੇ ਉਹਨਾਂ ਦੇ ਡਿਪਟੀ ਹੈਲਥ ਮਿਨਿਸਟਰ ਸੀਗੇ ਆਂਡਰੇ ਟ੍ਰੈਂਬਲੇ ਹੋਰੀ, ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ ਆ, ਪਰ ਜਿਹੜਾ ਅਸਿਸਟੈਂਟ ਡਿਪਟੀ ਹੈਲਥ ਮਿਨਿਸਟਰ ਸੀ ਉਹਨੂੰ ਹੁਣ ਪੂਰਾ ਡਿਪਟੀ ਲਿਆ ਦਿੱਤਾ ਗਿਆ ਹੈ ਜੀ। ਸੋ ਇਹ ਸਿਲਸਿਲਾ ਅੱਜ ਹੋਇਆ। ਔਰ ਦੂਸਰੀ ਖਬਰ ਕੈਲਗਰੀ ਸ਼ਹਿਰ ਤੋਂ ਆ ਰਹੀ ਆ। ਉੱਥੇ ਸਾਊਥ ਈਸਟ ਦੇ ਵਿੱਚ ਪੁਲਿਸ ਵੱਲੋਂ ਗੋਲੀ ਚਲਾਏ ਜਾਣ ਤੇ ਇੱਕ ਵਿਅਕਤੀ ਦੀ ਮੌਤ ਹੋਈ ਆ ਔਰ ਉਹਨਾਂ ਨੇ ਹਜੇ ਉਹਦੇ ਤੇ ਹੋਰ ਅਪਡੇਟ ਜਿਹੜੀ ਹੈ ਜੀ ਉਹ ਦਿੱਤੀ ਨਹੀਂ। ਇਹ ਦੱਸਿਆ ਜਾ ਰਿਹਾ ਕਿ ਪੁਲਿਸ ਵਾਲੇ ਸਾਰੇ ਠੀਕ ਠਾਕ ਨੇ ਔਰ ਇਹਦੇ ਹੁਣ ਜਿਹੜੇ ਅਲਬਰਟਾ ਸੀਰੀਅਸ ਇਨਵੈਸਟੀਗੇਸ਼ਨ ਵਾਲੇ ਆ ਜੀ, ਉਹ ਇਹਦੀ ਛਾਣਬੀਣ ਕਰਨਗੇ ਕਿ ਇਹ ਮਸਲਾ ਹੋਇਆ ਕੀ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।